ਸੋ ਮਾਨ ਸਰਕਾਰ ਦਾ ਮਿਸ਼ਨ ਰੋਜ਼ਗਾਰ, ਪੁਲਿਸ ਵਿਭਾਗ ਦੇ ਵਿੱਚ ਕੀਤੀਆਂ ਨੇ ਨਵੀਆਂ ਨਿਯੁਕਤੀਆਂ, ਬਾਰਾਂ ਸੌ ਪੰਜ ਨੌਜਵਾਨਾਂ ਨੂੰ ਮਿਲੇ ਨੇ ਨਿਯੁਕਤੀ ਪੱਤਰ। ਸਾਰੇ ਉਮੀਦਵਾਰ ਇਮਾਨਦਾਰੀ ਦੇ ਨਾਲ ਨੌਕਰੀ ਕਰਨ, ਪੁਲਿਸ ਦੇ ਵਿੱਚ ਹੌਲੀ-ਹੌਲੀ ਨਵੀਆਂ ਭਰਤੀਆਂ ਕਰਾਂਗੇ। ਸਾਰੀਆਂ ਨੌਕਰੀਆਂ ਬਿਨਾਂ ਸਿਫਾਰਿਸ਼, ਬਿਨਾਂ ਪੈਸੇ ਦੇ ਦਿੱਤੀਆਂ ਨੇ। ਐਸਐਸਐਫ ਦੇ ਨਾਲ ਸੜਕ ਹਾਦਸੇ ਦੇ ਵਿੱਚ ਹੋਣ ਵਾਲੀਆਂ ਮੌਤਾਂ ਵੀ ਘਟੀਆਂ ਨੇ ਤੇ ਹੁਣ ਤੱਕ ਅੜਤਾਲੀ ਹਜ਼ਾਰ ਤੋਂ ਜ਼ਿਆਦਾ ਨੌਕਰੀਆਂ ਦਿੱਤੀਆਂ ਗਈਆਂ ਨੇ। ਸੋ ਚੰਡੀਗੜ੍ਹ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਮਿਸ਼ਨ ਰੋਜ਼ਗਾਰ ਪ੍ਰੋਗਰਾਮ ਕਰਵਾਇਆ ਗਿਆ, ਜਿੱਥੇ ਕਿ ਪੁਲਿਸ ਵਿਭਾਗਾਂ ਦੇ ਵਿੱਚ ਨਵੀਆਂ ਨਿਯੁਕਤੀਆਂ ਕੀਤੀਆਂ ਗਈਆਂ ਤੇ ਬਾਰਾਂ ਸੌ ਪੰਜ ਨੌਜਵਾਨਾਂ ਨੂੰ ਨਿਯੁਕਤੀ ਪੱਤਰ ਵੀ ਵੰਡੇ ਗਏ। ਤੇ ਪੁਲਿਸ ਵਿਭਾਗ 'ਚ ਨਵੀਆਂ ਨਿਯੁਕਤੀਆਂ ਕੀਤੀਆਂ ਗਈਆਂ, ਬਾਰਾਂ ਸੌ ਪੰਜ ਨਵਨਿਯੁਕਤ ਨੌਜਵਾਨਾਂ ਨੂੰ ਵੰਡੇ ਗਏ ਨਿਯੁਕਤੀ ਪੱਤਰ। ਸੋ ਮਾਨ ਸਰਕਾਰ ਦਾ ਮਿਸ਼ਨ ਰੋਜ਼ਗਾਰ, ਜਿਸ ਦੇ ਤਹਿਤ ਅੜਤਾਲੀ ਹਜ਼ਾਰ ਤੋਂ ਵੱਧ ਨੌਜਵਾਨਾਂ ਨੂੰ ਬਿਨਾਂ ਸਿਫਾਰਿਸ਼, ਬਿਨਾਂ ਪੈਸੇ ਤੋਂ ਇਹ ਨੌਕਰੀਆਂ ਵੰਡੀਆਂ ਗਈਆਂ ਨੇ।
ਦੇਸ਼ ਦੀ ਰਾਜਨੀਤੀ ਨੂੰ ਇੱਕ ਨਵੀਂ ਦਿਸ਼ਾ ਦੇਣ ਵਾਲੇ ਤੇ ਰੋਜ਼ਗਾਰ ਦੀ, ਬਿਜਲੀ ਦੀ, ਪਾਣੀ ਦੀ, ਸਕੂਲਾਂ ਦੀ, ਹਸਪਤਾਲਾਂ ਦੀ ਗੱਲ ਕਰਨ ਵਾਲੇ। ਨਹੀਂ ਤਾਂ ਪਹਿਲਾਂ ਮੁੱਦੇ ਹੈ ਹੀ ਨਹੀਂ ਸੀ, ਇਹ ਧਰਮ ਦੇ ਨਾਂ ਤੇ ਰਾਜਨੀਤੀ ਚੱਲਦੀ ਸੀ। ਸੋ ਅਰਵਿੰਦ ਕੇਜਰੀਵਾਲ ਸਾਹਿਬ, ਕਿ ਤੁਸੀਂ ਆਓ, ਆ ਕੇ ਦੇਖੋ ਕਿਵੇਂ ਪੰਜਾਬ ਦੇ ਵਿੱਚ ਜਿਹੜਾ ਰੰਗਲਾ ਪੰਜਾਬ ਬਣਾਉਣ ਦਾ ਆਪਾਂ ਸੁਪਨਾ ਲਿਆ ਸੀ। ਜਦੋਂ ਅਸੀਂ ਕੰਪੇਨ ਕਰਦੇ ਸੀ, ਇੱਥੇ ਜਗ੍ਹਾ ਜਗ੍ਹਾ ਪਿੰਡ ਪਿੰਡ ਜਾਂਦੇ ਸੀ, ਤਾਂ ਅਸੀਂ ਗਰੰਟੀਆਂ ਦਿੰਦੇ ਸੀ ਬਿਜਲੀ ਮੁਫਤ ਕਰਨ ਦੀ, ਖੇਤਾਂ ਦੀ ਬਿਜਲੀ ਦੀ ਔਰ ਜਿਹੜਾ ਇਨਫਰਾਸਟ੍ਰਕਚਰ ਦੀ, ਖਾਸ ਤੌਰ ਤੇ ਸਭ ਤੋਂ ਵੱਧ ਰੋਜ਼ਗਾਰ ਦੀ ਗਰੰਟੀ ਦਿੰਦੇ ਸੀ। ਅੱਜ ਬਾਰਾਂ ਸੌ ਪੰਜ ਜਿਹੜੇ ਨੌਜਵਾਨ ਮੁੰਡੇ ਕੁੜੀਆਂ ਭਰਤੀ ਹੋਏ ਨੇ, ਟੋਟਲ ਸਤਾਰਾਂ ਸੌ ਹੈ, ਕਿਉਂਕਿ ਬਾਕੀ ਚਾਰ ਜ਼ਿਲ੍ਹਿਆਂ ਦੇ ਵਿੱਚ ਕੋਡ ਲੱਗਿਆ ਹੋਇਆ ਹੈ, ਇਲੈਕਸ਼ਨ ਕੋਡ ਲੱਗਿਆ, ਬਾਈ ਇਲੈਕਸ਼ਨ ਹੈ। ਅਗਲੇ ਹਫਤੇ ਕੋਡ ਹਟ ਜਾਊਗਾ ਤਾਂ ਉਹਨਾਂ ਨੂੰ ਵੀ ਮਿਲ ਜੂ। ਮਤਲਬ ਅੱਜ ਵਾਲਾ ਜਿਹੜਾ ਜੇ ਆਪਾਂ ਫਿਗਰ ਪਾ ਲਈਏ ਤਾਂ ਅੜਤਾਲੀ ਹਜ਼ਾਰ ਤੋਂ ਉੱਪਰ ਨੌਕਰੀਆਂ ਸਰਕਾਰੀ ਹੋ ਗਈਆਂ ਨੇ ਢਾਈ ਸਾਲਾਂ ਵਿੱਚ। ਔਰ ਕੋਈ ਵੀ ਤੁਹਾਡੇ ਚੋਂ ਇਹ ਕਹਿ ਦੇ ਉੱਠ ਕੇ ਕਿ ਇੱਕ ਰੁਪਈਆ ਵੀ ਰਿਸ਼ਵਤ ਦਾ ਕਿਸੇ ਤੇ ਲੱਗਿਆ ਹੋਵੇ ਜਾਂ ਕਿਸੇ ਦੀ ਸਿਫਾਰਿਸ਼ ਪਾਉਣੀ ਪਈ ਹੋਵੇ ਜਾਂ ਮੈਂ ਤਾਂ ਰਹਿ ਗਿਆ ਯਾਰ ਮੇਰੇ ਬਾਪੂ ਨੂੰ ਐਮਐਲਏ ਨਹੀਂ ਜਾਣਦਾ ਜਾਂ ਮੰਤਰੀ ਨਹੀਂ ਜਾਣਦਾ, ਉਹ ਦੂਜਾ ਮੇਰੀ ਥਾਂ ਤੇ ਨੌਕਰੀ ਲੈ ਗਿਆ ਕਿਉਂਕਿ ਉਹਦਾ ਜਿਹੜਾ ਬਾਪੂ ਹੈ ਜਾਂ ਉਹਦਾ ਚਾਚਾ ਹੈ ਜਾਂ ਉਹਦਾ ਕੋਈ ਰਿਸ਼ਤੇਦਾਰ ਹੈ, ਉਹ ਕਿਸੇ ਮੰਤਰੀ ਨੂੰ ਜਾਣਦਾ। ਸੋ ਬਿਲਕੁਲ ਜਿਸ ਤਰ੍ਹਾਂ ਕਿਹਾ, ਕੁਝ ਐਕਸਪੀਰੀਅੰਸ ਸ਼ੇਅਰ ਕਰਦੇ ਹਾਂ ਕਿ ਨੀਟ ਐਂਡ ਕਲੀਨ ਭਰਤੀ ਹੋਈ ਹੈ। ਹੁਣ ਮੈਂ ਤੁਹਾਡੇ ਤੋਂ ਵੀ ਨੀਟ ਐਂਡ ਕਲੀਨ ਡਿਊਟੀ ਦੀ ਉਮੀਦ ਕਰੂੰਗਾ, ਕਿਉਂਕਿ ਜਦੋਂ ਅਸੀਂ ਤੁਹਾਨੂੰ ਇੱਥੋਂ ਬਿਨਾਂ ਕੋਈ ਸਿਫਾਰਿਸ਼ ਜਾਂ ਬਿਨਾਂ ਪੈਸੇ ਲਏ ਭੇਜ ਰਹੇ ਹਾਂ, ਤਾਂ ਜਦੋਂ ਤੁਸੀਂ ਆਪਣੇ ਕੰਮ ਤੇ ਜਾਓਗੇ ਉੱਥੇ ਵੀ ਬਿਨਾਂ ਕਿਸੇ ਸਿਫਾਰਿਸ਼ ਜਾਂ ਬਿਨਾਂ ਕਿਸੇ ਪੈਸੇ ਲਏ ਕੰਮ ਕਰਨਾ ਤੁਸੀਂ, ਇਹ ਮੈਂ ਉਮੀਦ ਰੱਖੂੰਗਾ ਤੁਹਾਡੇ ਤੋਂ।
ਵੀ ਕੋਸ਼ਿਸ਼ ਸਾਡੀ ਇਹ ਹੋਊਗੀ ਕਿ ਤੁਹਾਡੇ ਘਰਾਂ ਦੇ ਨੇੜੇ ਤੇੜੇ ਜਿਹੜੇ ਕੁੜੀਆਂ ਨੇ, ਉਹਨਾਂ ਦੇ ਪੇਕੇ ਜਾਂ ਸਹੁਰਿਆਂ ਦੇ ਨੇੜੇ ਤੇੜੇ ਉਹਨਾਂ ਦੀਆਂ ਡਿਊਟੀਆਂ ਲੱਗਣ। ਪਰ ਜੇ ਇੱਧਰ ਉੱਧਰ ਥੋੜਾ ਜਿਹਾ ਡਿਊਟੀ ਲੱਗ ਵੀ ਗਈ, ਬਦਲੀਆਂ ਵਾਲੀ ਅਰਜੀ ਥੋੜਾ ਜਿਹਾ ਲੇਟ ਕਰ ਲਿਓ ਹਜੇ, ਹਨਾ, ਵੀ ਬਦਲੀ ਕਰਾ ਲਈ, ਉਹ ਘਰ ਦੇ ਨੇੜੇ ਚੱਲ ਜੀ, ਹੈ ਨਾ। ਕੋਈ ਗੱਲ ਨਹੀਂ, ਡਿਊਟੀ is beauty. ਤੇ ਮੈਨੂੰ ਤੁਹਾਡੇ ਤੇ ਬਹੁਤ ਮਾਣ ਹੈ ਔਰ ਫਿਊਚਰ ਦੇ ਵਿੱਚ ਤੁਸੀਂ ਵੱਡੇ ਤਰੱਕੀਆਂ ਵੀ ਕਰਨੀਆਂ ਕਿ ਹੋਰ। ਸੋ ਮੈਂ ਤਾਂ ਇਹੀ ਕਹੂੰਗਾ ਕਿ ਆਪਣਾ ਆਪਣੇ ਅੰਦਰ ਆਪਣਾ ਪਛਾਣੋ। ਜਿਹੜਾ ਬੰਦਾ ਤੁਹਾਡੇ ਕੋਲ ਕੰਮ ਲੈਣ ਆਊਗਾ, ਉਹ ਪਹਿਲਾਂ ਗੁਰਦੁਆਰਾ ਸਾਹਿਬ ਜਾਂ ਮੰਦਿਰ ਜਾ ਕੇ ਆਊਗਾ, ਅਰਦਾਸ ਇਹ ਕਰਕੇ ਆਊਗਾ ਕੋਈ ਚੰਗਾ ਰੱਬ ਦਾ ਬੰਦਾ ਬੈਠਾ ਹੋਵੇ ਕੁਰਸੀ ਤੇ, ਮੇਰਾ ਕੰਮ ਹੋ ਜੇ ਅੱਜ। ਤੇ ਜੇ ਤੁਸੀਂ ਉਹਨੂੰ ਝਿੜਕ ਕੇ ਮੋੜਤਾ ਕਿ ਬਾਬਾ ਰੋਜ਼ ਹੀ ਮੂੰਹ ਚੱਕੀ ਆਉਣਾ ਤੇ ਤੇਰਾ ਕੰਮ ਨਹੀਂ ਹੋ ਸਕਦਾ, ਤਾਂ ਸਮਝ ਲਓ ਰੱਬ ਦੀ ਦੁਆ ਮੋੜਤੀ ਤੁਸੀਂ। ਤੇ ਜੇ ਤੁਸੀਂ ਉਹਦਾ ਕੰਮ ਕਰਤਾ ਵੀ ਪਹਿਲਾਂ ਪਾਣੀ ਪੀਓ, ਚਾਹ ਪੀਓ, ਬਾਬਾ ਜੀ ਕੋਈ ਗੱਲ ਨਹੀਂ ਆ, ਦੋ ਕਾਗਜ਼ ਘੱਟ ਨੇ, ਮੈਂ ਪੂਰੇ ਕਰਾ ਲੈਣਾ, ਤੇ ਫਿਰ ਉਹ ਜਾ ਕੇ ਫਿਰ ਗੁਰਦੁਆਰਾ ਸਾਹਿਬ ਜਾਊਗਾ, ਪ੍ਰਮਾਤਮਾ ਇਸ ਮੁੰਡੇ ਦੇ ਪਰਿਵਾਰ ਨੂੰ ਤੰਦਰੁਸਤ ਰੱਖੀ, ਤੇਰੇ ਹੀ ਰੂਪ ਸੀ ਇਹ, ਜਿਹੜੇ ਹਿਸਾਬ ਨਾਲ ਇਹਨੇ ਮੈਨੂੰ ਅੱਜ ਜਿਹੜਾ ਮੇਰਾ ਕੰਮ ਕੀਤਾ। ਸੋ ਦੁਆਵਾਂ ਦੀ ਕੋਈ ਕੀਮਤ ਕਿਸੇ ਕਰੰਸੀ 'ਚ ਨਹੀਂ ਹੁੰਦੀ, ਉਹ ਤੁਸੀਂ ਲੈਣੀ ਹੈ।